ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਚਲੋ ਜੀ, ਹੁਣ ਅਸੀਂ ਕਰ ਰਹੇ ਹਾਂ ਜੀ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਰਿਕਵੈਸਟ ਹੈ, ਬੇਨਤੀ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਓ। ਅੱਜ ਦਾ ਟੌਪਿਕ ਹੈ ਜੀ, ਆਪਣੇ ਉੱਪਰ ਅਗਰ ਇਨਸਾਨ ਖੁਦ ਦੇ ਉੱਤੇ ਪਾਬੰਦੀ ਲਾਉਣੀ ਸ਼ੁਰੂ ਕਰ ਦੇ ਤੇ ਅਸੀਂ ਕਈ ਗਲਤੀਆਂ ਤੋਂ ਬਚ ਸਕਦੇ ਹਾਂ। ਹਰ ਇਨਸਾਨ ਦੇ ਅੰਦਰ ਇੱਕ ਹਉਮੈ ਦਾ ਰੋਗ ਜਿਹੜਾ ਹੈ ਉਹ ਹੁੰਦਾ ਹੀ ਹੁੰਦਾ ਹੈ, ਚਾਹੇ ਉਹ ਅਮੀਰ ਹੋਵੇ, ਚਾਹੇ ਉਹ ਗਰੀਬ ਹੋਵੇ। ਆਪਣੇ ਆਪ ਉੱਤੇ ਅਸੀਂ ਇੱਦਾਂ ਦਾ ਨਿਯਮ ਬਣਾ ਕੇ ਅਗਰ ਚੱਲਦੇ ਹਾਂ ਕਿ ਜਿੱਥੇ ਵੀ ਅਸੀਂ ਅਗਰ ਬੈਠੇ ਹਾਂ ਚਾਰ ਜਣਿਆਂ ਦੇ ਵਿੱਚ, ਤੇ ਪਹਿਲੇ ਅਸੀਂ ਅਗਲੇ ਦੀ ਵੀ ਗੱਲ ਨੂੰ ਸੁਣੀਏ ਤੇ ਸਮਝੀਏ ਤੇ ਬਾਅਦ ਵਿੱਚ ਅਸੀਂ ਆਪਣੀ ਗੱਲ ਦਾ, ਅਗਲੇ ਦੀ ਗੱਲ ਦਾ ਜਵਾਬ ਦਈਏ। ਕਦੀ ਕਦੀ ਇੱਦਾਂ ਹੁੰਦਾ ਹੈ ਕਿ ਸਾਨੂੰ ਆਪਣੇ ਆਪ ਉੱਤੇ, ਖੁਦ ਦੇ ਉੱਤੇ ਇੰਨਾ ਹੁੰਦਾ ਹੈ ਕਿ ਕੰਫੀਡੈਂਸ, ਭਰੋਸਾ, ਕਿ ਜੋ ਮੈਂ ਬੋਲਿਆ ਹੈ ਨਾ ਉਹ ਹੀ ਠੀਕ ਹੈ, ਜੋ ਮੈਂ ਕਹਿ ਦਿੱਤਾ ਉਹ ਸਹੀ ਹੈ ਤੇ ਜੋ ਸਾਹਮਣੇ ਵਾਲਾ ਕਹਿ ਰਿਹਾ ਉਹ ਗਲਤ ਹੈ। ਆਪਣੀ ਅਸੀਂ ਇਮੇਜ ਨੂੰ ਅਗਰ ਸਹੀ ਤਰੀਕੇ ਦੇ ਨਾਲ ਬਣਾ ਕੇ ਰੱਖੀਏ ਤੇ ਉਹ ਸਹੀ ਰਹਿ ਸਕਦੀ ਹੈ। ਚਾਰ ਜਣਿਆਂ ਦੇ ਵਿੱਚ ਖੁਦ ਨੂੰ ਅਸੀਂ ਅਗਲੇ ਤੋਂ ਉੱਪਰ ਸਮਝਦੇ ਹਾਂ, ਅਗਲੇ ਨੂੰ ਅਸੀਂ ਕਹਿੰਦੇ ਹਾਂ ਕਿ ਇਹ ਸਾਡੇ ਨਾਲ ਇਹੋ ਜਿਹਾ ਵਰਤਾਵ ਕਰੇ ਕਿ ਬੜਾ ਹੀ ਨਿਮਾਣਾ ਤੇ ਗਰੀਬ ਹੈ, ਇਹ ਥੱਲੇ ਲੱਗ ਕੇ ਰਵੇ। ਬਾਕੀ ਅੱਜ ਦੇ ਸਮੇਂ ਦੇ ਵਿੱਚ ਕੋਈ ਕਿਸੇ ਦੇ ਥੱਲੇ ਲੱਗ ਕੇ ਨਹੀਂ ਰਹਿੰਦਾ। ਹਰ ਇਨਸਾਨ ਰੋਟੀ ਆਪਣੀ ਖਾਂਦਾ ਹੈ, ਆਪਣੀ ਕਮਾਉਂਦਾ ਹੈ ਤੇ ਆਪਣੀ ਹੀ ਜੋ ਉਹਦੀ ਕਿਸਮਤ ਵਿੱਚ ਲਿਖਿਆ ਹੈ ਉਹ ਖਾਂਦਾ ਹੈ। ਆਪਣੇ ਘਰ ਦੀ, ਘਰ ਪਰਿਵਾਰ ਦੀ ਪਰਵਰਿਸ਼ ਉਹ ਆਪ ਕਰਦਾ ਹੈ, ਕੋਈ ਦੂਸਰਾ ਨਹੀਂ ਕਰਦਾ। ਉਮੀਦ ਇੱਕ ਉਹਨੂੰ ਪਰਮਾਤਮਾ ਦੇ ਉੱਤੇ ਹੁੰਦੀ ਹੈ, ਪਰਮਾਤਮਾ ਹੀ ਹੈ ਉਹਦਾ, ਉਹਦੇ ਪਰਿਵਾਰ ਦਾ ਰਖਵਾਲਾ। ਫਿਰ ਅਗਰ ਅਸੀਂ ਚਾਰ ਜਣਿਆਂ ਦੇ ਵਿੱਚ ਬੈਠ ਕੇ ਅਗਰ ਖੁਦ ਦੀ ਰਿਸਪੈਕਟ, ਖੁਦ ਦੀ ਇੱਜ਼ਤ ਹੀ ਚਾਹੁੰਦੇ ਹਾਂ, ਤੇ ਫਿਰ ਸਾਨੂੰ ਵੀ ਅਗਲੇ ਕੋਲੋਂ, ਅਗਲੇ ਦੇ ਨਾਲ ਸਾਨੂੰ ਵੀ ਉੱਦਾਂ ਦਾ ਹੀ ਵਿਵਹਾਰ ਕਰਨਾ ਪਏਗਾ, ਉਸੇ ਤਰ੍ਹਾਂ ਦਾ ਹੀ ਅਗਲੇ ਦੇ ਨਾਲ ਸਾਨੂੰ ਪੇਸ਼ ਹੋਣਾ ਪਏਗਾ। ਬਿਨਾਂ ਮੰਗਿਆ ਕੁਛ ਨਹੀਂ ਮਿਲਦਾ, ਇੱਜ਼ਤ ਮੰਗ ਕੇ ਨਹੀਂ ਮਿਲਦੀ, ਇੱਜ਼ਤ ਪਹਿਲੇ ਆਪ ਕਰਨੀ ਪੈਂਦੀ ਹੈ ਤੇ ਫਿਰ ਮਿਲਦੀ ਹੈ। ਕਈ ਲੋਕਾਂ ਨੂੰ ਮੈਂ ਇਹ ਦੇਖਿਆ ਹੈ ਕਿ ਅਗਲੇ ਦੇ ਉੱਤੇ ਹਾਵੀ ਹੋ ਜਾਣਗੇ, ਅਗਲੇ ਦੀ ਬੇਇੱਜ਼ਤੀ ਕਰੀ ਜਾਣਗੇ ਹਰ ਜਗ੍ਹਾ, ਤੇ ਖੁਦ ਦੀ ਇੱਜ਼ਤ ਉਹ ਰਿਸਪੈਕਟ ਉਹ ਚਾਹੁਣਗੇ ਕਿ ਸਾਡੀ ਰਿਸਪੈਕਟ ਫੁੱਲ ਹੋਣੀ ਚਾਹੀਦੀ ਹੈ, ਚਾਹੇ ਘਰ ਵਿੱਚ ਇਕੱਲਿਆਂ ਬੈਠਿਆਂ ਦੀ ਤੇ ਚਾਹੇ ਦਸ ਬੰਦਿਆਂ ਦੇ ਵਿੱਚ ਸਾਡੀ ਰਿਸਪੈਕਟ ਹੋਣੀ ਚਾਹੀਦੀ ਹੈ। ਅਗਲੇ ਨੂੰ ਅਸੀਂ ਮਾਨਤਾ ਨਹੀਂ ਦਿੰਦੇ, ਅਗਲੇ ਨੂੰ ਅਸੀਂ ਕੋਈ ਰਿਸਪੈਕਟ ਨਹੀਂ ਦਿੰਦੇ। ਫਿਰ ਪਰਮਾਤਮਾ ਸਭ ਕੁਛ ਦੇਖਦਾ ਹੈ।
ਪਰਮਾਤਮਾ ਕੋਲੋਂ ਕੁਛ ਵੀ ਲੁਕਿਆ ਨਹੀਂ ਹੈ ਕਿ ਕੌਣ ਸਾਡੇ ਨਾਲ ਨਫ਼ਰਤ ਕਰਦਾ ਹੈ ਤੇ ਕੌਣ ਸਾਡੇ ਨਾਲ ਪਿਆਰ ਕਰਦਾ ਹੈ। ਜਦੋਂ ਇਨਸਾਨ ਆਪਣੇ ਮਾਂ-ਬਾਪ ਦੇ ਘਰ ਇੱਕ ਬੱਚਾ ਜਨਮ ਲੈਂਦਾ ਹੈ ਨਾ, ਤੇ ਜਨਮ ਲੈਂਦਿਆਂ ਹੀ ਉਸ ਬੱਚੇ ਦਾ ਰਖਵਾਲਾ ਤੇ ਪਰਮਾਤਮਾ ਹੁੰਦਾ ਹੈ। ਮਾਂ ਪਿਓ ਬਾਅਦ ਵਿੱਚ, ਪਹਿਲੇ ਰਖਵਾਲਾ ਪਰਮਾਤਮਾ ਹੁੰਦਾ ਹੈ। ਵਾਹਿਗੁਰੂ ਹੀ ਉਹਨੂੰ ਪਾਲਦਾ ਹੈ, ਇੱਕ ਜ਼ਰੀਆ ਹੁੰਦਾ ਹੈ ਮਾਤਾ ਪਿਤਾ ਦਾ। ਬਾਕੀ ਭੈਣ ਭਰਾ, ਰਿਸ਼ਤੇਦਾਰ, ਰਿਸ਼ਤੇਦਾਰੀਆਂ, ਦਾਦਕੇ ਤੇ ਨਾਨਕੇ ਜਿਹੜੇ ਹੁੰਦੇ ਹਨ, ਇਹ ਕਰਮਾਂ ਭਾਗਾਂ ਦੇ ਨਾਲ ਹੁੰਦੇ ਨੇ। ਕਿਸੇ ਟਾਈਮ ਇਹ ਹੁੰਦਾ ਹੈ ਕਿ ਘਰ ਦੇ ਵਿੱਚ ਕਈਆਂ ਨੂੰ ਪਿਆਰ ਮਿਲਦਾ ਹੈ ਤੇ ਕਈਆਂ ਨੂੰ ਨਹੀਂ ਮਿਲਦਾ ਪਿਆਰ। ਫਿਰ ਜੋ ਸਾਡੇ ਨਾਲ ਹੋਇਆ ਹੁੰਦਾ ਹੈ, ਅਸੀਂ ਵੀ ਸੋਚਦੇ ਹਾਂ ਕਿ ਜੋ ਮੇਰੇ ਨਾਲ ਹੋਇਆ ਹੈ ਉਹ ਮੈਂ ਅੱਗੋਂ ਇਹਨਾਂ ਨਾਲ ਵੀ ਇਹੋ ਹੀ ਕਰਾਂਗਾ, ਇੱਦਾਂ ਹੀ ਮੈਂ ਕਰਨਾ ਹੈ ਉਹਨਾਂ ਦੇ ਨਾਲ ਵੀ। ਵਾਰੀ ਦਾ ਵੱਟਾ ਲਾਉਣਾ ਸ਼ੁਰੂ ਕਰ ਦਿੰਦੇ ਹਨ। ਵਾਰੀ ਦੇ ਵੱਟੇ ਵਿੱਚ ਕੁਛ ਹਾਸਲ ਨਹੀਂ ਹੁੰਦਾ, ਆਪਣਾ ਹੀ ਬੱਚਾ ਜਿਹੜਾ ਹੈ ਨਾ ਉਹ ਰੁਲ ਜਾਂਦਾ ਹੈ। ਚੱਕੀ ਦੇ ਪੁੜ ਹੁੰਦੇ ਜਿੱਦਾਂ ਦੋ, ਉਹ ਉਹਦੇ ਵਿੱਚ ਬੱਚਾ ਪੀਸ ਕੇ ਰਹਿ ਜਾਂਦਾ ਹੈ। ਅਗਰ ਉਸੇ ਬੱਚੇ ਨੂੰ ਪਿਆਰ ਦੋਨਾਂ ਤਰਫਾਂ ਦਾ ਮਿਲੇ, ਦੋਨੇ ਪਾਸੇ ਮਿਲੇ, ਪੂਰੇ ਪਰਿਵਾਰ ਦਾ, ਤੇ ਫਿਰ ਬੱਚਾ ਵੱਧਦਾ ਫੁੱਲਦਾ ਹੈ। ਫਿਰ ਬੱਚੇ ਦੀ ਜਿਹੜੀ ਕਿਸਮਤ ਹੈ ਨਾ ਉਹ ਕੁਛ ਹੋਰ ਹੀ ਹੁੰਦੀ ਹੈ। ਬਾਕੀ ਜੇ ਅਸੀਂ ਆਪਣੇ ਆਪ ਦੇ ਉੱਤੇ ਅਗਰ ਇਹ ਸੋਚੀਏ ਕਿ ਮੈਂ ਹਾਂ ਜੋ ਮੈਂ, ਇਹ ਮੈਂ ਮੇਰੀ ਨੇ ਹੀ ਮਾਰਿਆ ਹੈ ਹਰ ਇਨਸਾਨ ਨੂੰ, ਕਿ ਮੈਂ ਹੀ ਹਾਂ ਸਭ ਕੁਛ, ਮੈਂ ਕਰ ਰਿਹਾ ਹਾਂ ਤੇ ਮੈਂ ਹੀ ਕਰ ਸਕਦਾ ਹਾਂ, ਲੇਕਿਨ ਪਰਮਾਤਮਾ ਦੀ ਅੱਖ ਤੋਂ ਕੋਈ ਨਹੀਂ ਬਚਿਆ ਹੋਇਆ ਹੈ। ਨਫ਼ਰਤ ਪਹਿਲੇ ਅਗਰ ਅਸੀਂ ਕੋਈ ਸਮਝਦਾ ਹੈ ਕਿ ਨਫ਼ਰਤ ਕੀਤੀ ਗਈ ਹੈ ਮੇਰੇ ਨਾਲ, ਮੇਰੇ ਪਰਿਵਾਰ ਦੇ ਨਾਲ, ਨਫ਼ਰਤ ਅਗਰ ਕੋਈ ਕਰਦਾ ਹੈ ਨਾ, ਤੇ ਉਹ ਪਰਮਾਤਮਾ ਆਪ ਹੀ ਵੇਖਦਾ ਹੈ ਕਿ ਨਫ਼ਰਤ ਕਿਸ ਵਜ੍ਹਾ ਨਾਲ ਹੋ ਰਹੀ ਹੈ, ਨਫ਼ਰਤ ਕਿਉਂ ਕੀਤੀ ਜਾ ਰਹੀ ਹੈ। ਉਹਦਾ ਵੀ ਕੋਈ ਕਾਰਨ ਹੀ ਹੁੰਦਾ ਹੈ, ਬਿਨਾਂ ਵਜ੍ਹਾ ਕੁਛ ਨਹੀਂ ਹੁੰਦਾ। ਤਾੜੀ ਜਿਹੜੀ ਹੈ ਦੋਵਾਂ ਹੱਥਾਂ ਨਾਲ ਵੱਜਦੀ ਹੈ, ਇੱਕ ਹੱਥ ਨਾਲ ਕਦੀ ਵੀ ਤਾੜੀ ਨਹੀਂ ਵੱਜਦੀ ਹੈ। ਸੋ ਅਗਰ ਅਸੀਂ ਆਪਣੇ ਆਪ ਦੇ ਉੱਤੇ ਇਹ ਸੋਚ ਵਿਚਾਰ ਕਰੀਏ, ਨਿਯਮ ਬਣਾਈਏ, ਹਰ ਸਾਲ ਜਦੋਂ ਨਵਾਂ ਸਾਲ ਚੜ੍ਹਦਾ ਹੈ ਤੇ ਇਹੋ ਸੋਚੀਦਾ ਹੈ, ਹੁਣ ਇਸ ਵਾਰੀ ਦਾ ਨਿਯਮ ਇਹ ਹੈ ਕਿ ਕਿਸੇ ਨੂੰ ਸਤਾਉਣਾ ਨਹੀਂ, ਕਿਸੇ ਨੂੰ ਤੰਗ ਨਹੀਂ ਕਰਨਾ, ਕਿਸੇ ਨੂੰ ਦੁਖੀ ਨਹੀਂ ਕਰਨਾ। ਲੇਕਿਨ ਦੋ ਤਿੰਨ ਦਿਨ ਜਾਂ ਦਸ ਦਿਨ ਤੱਕ ਉਹ ਨਿਯਮ ਚੱਲਦਾ ਹੈ ਅਤੇ ਬਾਅਦ ਵਿੱਚ ਫੇਰ ਅੱਗੇ ਆ ਕੇ ਟੁੱਟ ਜਾਂਦਾ ਹੈ। ਕੁਛ ਰਿਸ਼ਤੇਦਾਰ, ਕੁਛ ਰਿਸ਼ਤੇਦਾਰੀਆਂ ਹੀ ਇਹੋ ਜਿਹੀਆਂ ਹੁੰਦੀਆਂ ਹਨ, ਉਹ ਉਹ ਨਿਯਮ ਤੋੜਨ 'ਤੇ ਮਜਬੂਰ ਕਰ ਦਿੰਦੇ ਇਨਸਾਨ ਨੂੰ। ਸੋ ਇਨਸਾਨ ਨੂੰ ਆਪਣੇ ਆਪ ਨੂੰ ਖੁਦ ਨੂੰ ਪਹਿਲੇ ਸੁਧਾਰਨਾ ਚਾਹੀਦਾ ਹੈ, ਖੁਦ ਉੱਤੇ ਪਹਿਲੇ ਲਾਗੂ ਕਰਨਾ ਚਾਹੀਦਾ ਹੈ ਕਿ ਮੈਂ ਕੀ ਹਾਂ, ਮੈਂ ਅਗਲੇ ਦੇ ਨਾਲ ਕਿਹੋ ਜਿਹਾ ਵਿਵਹਾਰ ਕਰਦਾ ਹਾਂ, ਮੇਰਾ ਆਪਣਾ ਜਿਹੜਾ ਫਿਊਚਰ ਕੀ ਹੋਏਗਾ ਅੱਗੇ ਅਤੇ ਮੇਰੇ ਬੱਚਿਆਂ ਦਾ ਅੱਗੇ ਫਿਊਚਰ ਕੀ ਹੋਏਗਾ।
ਬਾਕੀ ਗੁਰਬਾਣੀ ਵੀ ਕਹਿੰਦੀ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਸਭ ਕੋ ਨਿਵੇ ਆਪ ਕੋ ਪਰ ਕੋ ਨਿਵੇ ਨਾ ਕੋਏ, ਧਰ ਤਰਾਜੂ ਤੋਲੀਏ ਨਿਵੇਂ ਸੋ ਗੌਰਾ ਹੋਏ। ਜਿਹੜਾ ਇਨਸਾਨ ਝੁਕ ਜਾਂਦਾ ਹੈ ਨਾ, ਜਿਹੜਾ ਇਨਸਾਨ ਆਪਣੇ ਮਨ ਅੰਦਰ ਇਹ ਸੋਚਦਾ ਹੈ, ਇਹ ਗੱਲ ਨਹੀਂ ਆ ਵੀ ਕਿਸੇ ਦੇ ਅੱਗੇ ਝੁਕਣਾ ਹੀ ਝੁਕਣਾ ਹੈ, ਮਨ ਅੰਦਰ ਝੁਕੋ, ਆਪਣੇ ਮਨ ਨੂੰ ਝੁਕਾਵੋ, ਗੁਰੂ ਪਰਮਾਤਮਾ ਦੇ ਅੱਗੇ ਸੀਸ ਨਿਵਾਓ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆਪਣੇ ਮਨ ਅੰਦਰ ਸੋਚੋ, ਸਾਹਮਣੇ ਵਾਲਾ ਵੀ ਮੇਰੇ ਤੋਂ ਅਗਲੇ ਨੂੰ ਉੱਚਾ ਸਮਝੋ। ਨੀਵਾਂ ਨਹੀਂ ਦਿਖਾਉਣਾ ਚਾਹੀਦਾ ਕਿਸੇ ਨੂੰ ਵੀ ਇਹ ਨੀਵਾਂ ਹੈ, ਇਹ ਛੋਟਾ ਹੈ, ਮੈਂ ਹੀ ਮੈਂ ਹਾਂ ਸਭ ਕੁਛ। ਉਹ ਇਸ ਇਨਸਾਨ ਨੂੰ ਫਿਰ ਉਹਦੀ ਮੈਂ ਹੀ ਮਾਰ ਦਿੰਦੀ ਹੈ, ਦੂਜਾ ਕੋਈ ਨਹੀਂ ਮਾਰ ਸਕਦਾ ਉਹਨੂੰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।